ਪੰਜਾਬ ਦੀਆਂ ਚਾਰ ਵਿਧਾਨ ਸਭਾ ਸੀਟਾਂ ਤੇ ਹੋਈਆਂ ਜਿਮਨੀ ਚੋਣਾਂ ਦੇ ਨਤੀਜੇ ਐਲਾਨ ਦਿੱਤੇ ਗਏ ਨੇ। ਵਿਧਾਨ ਸਭਾ ਹਲਕਾ Gidharbha ਦੀ ਜੇ ਗੱਲ ਕੀਤੀ ਜਾਵੇ ਤਾਂ ਇੱਥੋਂ ਆਮ ਆਦਮੀ ਪਾਰਟੀ ਨੇ ਇੱਕ ਵੱਡੀ ਜਿੱਤ ਹਾਸਲ ਕੀਤੀ ਹੈ। ਆਮ ਆਦਮੀ ਪਾਰਟੀ ਦੇ ਉਮੀਦਵਾਰ ਹਰਦੀਪ ਸਿੰਘ ਡਿੰਪੀ ਢਿੱਲੋਂ ਨੇ 21,801 ਵੋਟਾਂ ਦੇ ਵੱਡੇ ਫਰਕ ਦੇ ਨਾਲ ਜਿੱਤ ਹਾਸਲ ਕੀਤੀ। ਡਿੰਪੀ ਢਿੱਲੋਂ ਨੂੰ ਇੱਥੋਂ 71,198 ਵੋਟਾਂ ਹਾਸਲ ਹੋਈਆਂ, ਜਦਕਿ ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਦੀ ਧਰਮ ਪਤਨੀ ਅੰਮ੍ਰਿਤਾ ਵੜਿੰਗ ਨੂੰ ਦੂਜੇ ਨੰਬਰ ਤੇ ਰਹੇ ਤੇ ਉਹਨਾਂ ਨੂੰ 49,397 ਵੋਟਾਂ ਮਿਲੀਆਂ। ਇਸ ਹਲਕੇ ਤੋਂ ਸਭ ਤੋਂ ਪਤਲੀ ਹਾਲਤ ਜੇ ਦੇਖੀ ਜਾਵੇ ਤਾਂ ਮਨਪ੍ਰੀਤ ਸਿੰਘ ਬਾਦਲ ਦੀ ਰਹੀ, ਜਿਨ੍ਹਾਂ ਨੂੰ ਮਹਿਜ਼ 12,174 ਵੋਟਾਂ ਦੇ ਨਾਲ ਹੀ ਸਬਰ ਕਰਨਾ ਪਿਆ। ਉਧਰ ਇਸ ਹਾਰ ਤੋਂ ਬਾਅਦ ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਪ੍ਰੈਸ ਕਾਨਫਰੰਸ ਦੇ ਵਿੱਚ ਸਿੱਧਾ ਸਿੱਧਾ ਇਹ ਕਹਿਣ ਦੀ ਕੋਸ਼ਿਸ਼ ਕੀਤੀ ਹੈ ਕਿ ਅਕਾਲੀ ਦਲ ਦੇ ਨਾ ਚੋਣ ਲੜਨ ਦੇ ਕਰਕੇ ਜਿਹਦਾ ਸਿੱਧਾ ਸਿੱਧਾ ਫਾਇਦਾ ਡਿੰਪੀ ਢਿੱਲੋਂ ਨੂੰ ਹੋਇਆ ਹੈ।
ਅਕਾਲੀ ਦਲ ਦੀ ਪੂਰੀ ਦੀ ਪੂਰੀ ਵੋਟ ਜਿਹੜੀ ਸੀ ਡਾਇਵਰਟ ਜਿਹੜੀ ਹੋਈ, ਉਹਦੀ ਕਨਵਰਜਨ ਹੋ ਗਈ ਆਮ ਆਦਮੀ ਪਾਰਟੀ, ਕਿਉਂਕਿ ਉਹ ਕੈਂਡੀਡੇਟ ਆਮ ਆਦਮੀ ਪਾਰਟੀ ਚਲਾ ਗਿਆ। ਪਲੱਸ ਜਿਹੜੀ ਆਮ ਆਦਮੀ ਪਾਰਟੀ ਨੂੰ 38,000 ਵੋਟ ਪਈ ਸੀ ਪਿਛਲੀ ਵਾਰੀ, ਉਹ ਤਕਰੀਬਨ ਲਗਭਗ ਉਹ ਉਹਨਾਂ ਨਾਲ ਮਰਜ ਹੋ ਗਈ, ਕਿਉਂਕਿ ਆਮ ਆਦਮੀ ਪਾਰਟੀ ਤਾਂ ਖੁਦ ਲੜ ਰਹੀ ਸੀ, ਅਕਾਲੀ ਦਲ ਦਾ ਉਮੀਦਵਾਰ ਉਧਰ ਮਰਜ ਹੋ ਗਿਆ। ਔਰ ਅਕਾਲੀ ਦਲ ਨੇ ਨਾ ਤਾਂ ਡੇਰਾ ਬਾਬਾ ਨਾਨਕ ਜਦੋਂ ਚਾਰੇ ਸੀਟਾਂ ਤੇ ਆਪਦੇ ਹਥਿਆਰ ਸਿੱਟ ਤੇ, ਕਿਉਂਕਿ ਸਾਡੀ ਸਿੱਧੀ ਦੀ ਸਿੱਧੀ ਲੜਾਈ ਡੇਰਾ ਬਾਬਾ ਨਾਨਕ ਚ ਅਕਾਲੀ ਦਲ ਨਾਲ ਰਹੀ, ਕਿਉਂਕਿ ਕਾਂਗਰਸ ਵਰਸਸ ਅਕਾਲੀ ਦਲ ਰਿਹਾ ਹਮੇਸ਼ਾ ਮਗਰਲੇ ਕਈ ਸਾਲਾਂ ਤੋਂ। ਐਵੇਂ Gidharbha ਚ ਕਾਂਗਰਸ ਵਰਸਸ ਹਮੇਸ਼ਾ ਅਕਾਲੀ ਦਲ ਰਿਹਾ। ਅਕਾਲੀ ਦਲ ਦਾ ਚੋਣ ਨਾ ਲੜਨਾ, ਕਿਉਂਕਿ ਅਗਰ ਸੁਖਬੀਰ ਬਾਦਲ ਜਾਂ ਉਹਦਾ ਵਿਅਕਤੀ ਕੋਈ ਚੁਣਾਵ ਲੜਦਾ ਤਾਂ ਉਹ 15,000 ਵੋਟ ਕਿਤੇ ਨਾ ਕਿਤੇ 20,000 25,000 ਵੋਟ ਸਿਕਿਉਰ ਕਰਦਾ, ਜੇ ਜਾਂ ਉਹ ਮਨਪ੍ਰੀਤ ਆਪਦਾ ਟਾਰਗੇਟ ਅਚੀਵ ਕਰਦਾ। ਸੋ ਤੁਸੀਂ ਦੇਖੋ ਨਾ, ਪਾਰਲੀਮੈਂਟ ਨਾਲੋਂ ਵੀ ਪਾਰਲੀਮੈਂਟ ਦੇ ਵਿੱਚ ਵੱਧ ਵੋਟ ਪਈ ਜਦੋਂ ਹੰਸਰਾਜ ਹੰਸ ਆਏ, ਲੇਕਿਨ ਉਸ ਤੋਂ ਵੀ ਘੱਟ ਜਿਹੜਾ ਸੀ ਵੋਟ ਸਿਕਿਉਰ ਕਰ ਸਕੇ ਬੀਜੇਪੀ। ਸੋ ਅਸੀਂ ਆਪਦਾ ਟਾਰਗੇਟ ਵੋਟਡ ਜਿਹੜਾ ਹੈ 80%, ਹਾਲਾਂਕਿ 86% ਨੂੰ 80% ਦੇ ਵਿੱਚ ਅਸੀਂ ਉਹ ਟਾਰਗੇਟ ਅਚੀਵ ਕਰ ਲਿਆ ਜਿਹੜਾ ਅਸੀਂ 86% ਪੋਲਿੰਗ ਦੇ ਨਾਲ ਕੀਤਾ ਸੀ। ਸੋ ਇਹ ਜਿਹੜੇ ਆ ਮੈਨੂੰ ਲੱਗਦਾ ਕਿ ਮੁੱਖ ਕਾਰਨ ਰਹੇ, ਕਿਉਂਕਿ ਜਿਹੜਾ ਥਰਡ ਕੈਂਡੀਡੇਟ the division of votes ਹੈ ਉਹ ਜਿਹੜੀਆਂ ਨਹੀਂ ਹੋ ਸਕੀਆਂ। ਸੋ ਇਸ ਕਰਕੇ ਅਸੀਂ ਸਿੱਧੀਆਂ ਸਿੱਧੀਆਂ ਜਿਹੜੀਆਂ ਹੈ ਦੋ ਚੋਣਾਂ, ਜਿਹੜੀਆਂ ਡੇਰਾ ਬਾਬਾ ਨਾਨਕ ਦੀਆਂ ਔਰ Gidharbha ਦੀਆਂ, ਉਹ ਚੋਣਾਂ ਅਸੀਂ ਹਾਰ ਗਏ।
ਤੇ ਉਧਰ ਡਿੰਪੀ ਢਿੱਲੋਂ ਨੇ ਇਸ ਜਿੱਤ ਤੋਂ ਬਾਅਦ ਸਾਰਾ ਆਪਣਾ ਕ੍ਰੈਡਿਟ ਇਸ ਦਾ ਆਮ ਵਰਕਰਾਂ ਨੂੰ ਦਿੱਤਾ ਹੈ ਤੇ ਉਹਨਾਂ ਨੇ ਕਿਹਾ ਕਿ ਇਹ ਸਾਰਾ ਆਮ ਵਰਕਰਾਂ ਦੀ ਮਿਹਨਤ ਦਾ ਨਤੀਜਾ ਹੈ। ਵਰਕਰਾਂ ਦੀ ਮਿਹਨਤ ਦੇ ਸਦਕਾ ਹੀ ਇਹ ਸੰਭਵ ਹੋ ਸਕਿਆ ਹੈ ਕਿ ਇਹ ਚੋਣ ਮੈਂ ਜਿੱਤ ਸਕਿਆ ਹੈ। ਦੱਸ ਦਈਏ ਕਿ ਡਿੰਪੀ ਢਿੱਲੋਂ ਥੋੜ੍ਹੇ ਦਿਨ ਪਹਿਲਾਂ ਹੀ ਅਕਾਲੀ ਦਲ ਨੂੰ ਛੱਡ ਕੇ ਆਮ ਆਦਮੀ ਪਾਰਟੀ ਦੇ ਵਿੱਚ ਜੁਆਇਨ ਹੋਏ ਸਨ। ਉਹਨਾਂ ਦਾ ਕਹਿਣਾ ਸੀ ਕਿ ਆਮ ਆਦਮੀ ਪਾਰਟੀ ਦੇ ਨਾਲ ਇਸ ਇਲਾਕੇ ਦਾ ਵਿਕਾਸ ਕੀਤਾ ਜਾ ਸਕਦਾ ਹੈ।
ਇਹ ਜਿਹੜੀ ਜਿੱਤ ਹੋਈ ਹੈ ਨਾ ਜੀ, ਇਹ ਸਾਰੇ Gidharbha ਦੀ ਜਿੱਤ ਹੋਈ ਹੈ, ਇੱਕ ਬੰਦੇ ਦੀ ਨਹੀਂ ਇਹ ਜਿੱਤ। ਅੱਜ ਸਾਰਾ ਸਾਡਾ ਇਲਾਕਾ ਹੀ ਜਿੱਤਿਆ ਜੀ। ਔਰ ਤੁਸੀਂ ਦੇਖ ਰਹੇ ਹੋ ਕਿ ਕਿੰਨੀ ਮਤਲਬ ਕਿ ਇੱਕ ਖੁਸ਼ੀ ਆ ਸਾਰਿਆਂ ਦੇ ਵਿੱਚ।
ਵਿਰੋਧੀਆਂ ਨੇ ਬੜਾ ਜ਼ੋਰ ਲਾਇਆ ਜੀ, ਬਹੁਤ ਕੁਝ ਕੀਤਾ, ਤੁਹਾਡੇ ਪੋਸਟਰ ਤੱਕ ਪਾੜੇ, ਬੜਾ ਕੁਝ ਹੋਇਆ ਜੀ, ਪਰ ਇਹ ਲੱਗਦਾ ਹੈ ਇਹ ਸਬਕ ਮਿਲ ਗਿਆ ਉਹਨਾਂ ਨੂੰ, Gidharbha ਦੇ ਲੋਕਾਂ ਨੇ ਦੇਤਾ।
ਹਾਂ ਹਾਂ, ਕੀਤਾ। ਦੇਤਾ ਜੀ ਪੂਰਾ, ਐਨ ਦਿਖ ਰਿਹਾ, ਦਿਖ ਰਿਹਾ।
ਢਿੱਲੋਂ ਸਾਹਿਬ, ਲਾਡੀ ਜੀ ਨੇ ਦੋ ਜੱਫੀਆਂ ਪਾਈਆਂ, ਉਹ ਦੋ ਜੱਫੀਆਂ ਦਾ ਕੀ ਮਾਇਨਾ ਕੱਢੀਏ?
ਸਰ, ਇੱਕ ਅਮਨ ਜੀ ਦੀ, ਇੱਕ ਆਪਦੀ।
ਹਾਂ ਜੀ।
ਅਮਨ ਜੀ ਤੋਂ ਆਇਆ ਨਹੀਂ ਗਿਆ, ਉਹਨਾਂ ਦੀ ਥਾਂ ਤੇ ਵੀ ਆਪਦੀ ਪਾਲੀ ਤੇ ਫਿਰ ਆਪਦੀ ਤਪਾਉਣੀ।
ਕਹਿੰਦੇ ਸੀਐਮ ਸਾਹਿਬ ਦੇ ਮਾਤਾ ਜੀ ਵੀ ਆ ਰਹੇ ਨੇ ਜੀ।
ਆ ਰਹੇ ਆ ਜੀ, ਆ ਰਹੇ ਆ, ਆ ਰਹੇ।
ਤਾਂ ਜਸ਼ਨ ਕਿਸ ਤਰ੍ਹਾਂ ਦਾ ਰਹਿਣ ਵਾਲਾ ਜੀ? ਕਿਉਂਕਿ ਹੁਣ ਜਸ਼ਨ ਦੀਆਂ ਤਿਆਰੀਆਂ ਨੇ, ਬਾਹਰ ਵਰਕਰ ਇੰਨੇ ਜ਼ਿਆਦਾ ਨੇ, ਕਹਿੰਦੇ ਬਾਹਰ ਗੇਟ ਖੋਲ੍ਹਣਾ ਵੀ ਮੁਸ਼ਕਲ ਹੋਇਆ ਪਿਆ।
ਮੈਨੂੰ ਤਾਂ ਆਪ ਨਹੀਂ ਪਤਾ ਮੇਰੇ ਨਾਲ ਕੀ ਕਰਨਗੇ ਜੀ।
ਲਾਡੀ ਸਾਹਿਬ ਤਾਂ ਆਪ ਕਹਿੰਦੇ ਸਰਵੇ ਤਾਂ ਆਪ ਜੀ ਜਾਣ ਨੂੰ ਜੀ ਨਹੀਂ ਕਰਦਾ, ਕਹਿੰਦੇ ਲੋਕ ਬੜੇ ਲੋਕਾਂ ਨੇ ਪਿਆਰ ਦਿੱਤਾ ਇੱਥੇ।
ਹਾਂ, ਬਹੁਤ ਪਿਆਰ ਦਿੱਤਾ ਜੀ, ਇਹਦੇ 'ਚ ਕੋਈ ਦੋ ਰਾਏ ਨਹੀਂ। ਸਿਰ ਝੁਕ ਜਾਂਦਾ ਜੀ ਮੇਰਾ ਇਹਨਾਂ ਦੇ ਪਿਆਰ ਦੇ ਅੱਗੇ।
ਜੀ।
ਵੱਡੇ ਵੱਡੇ
ਹਾਂ, ਮੈਂ ਆਪਦੇ ਆਪ ਨੂੰ ਬੜਾ ਕਿਸਮਤ ਵਾਲਾ ਸਮਝਦਾ। ਜਿਹੜੇ ਲੋਕ ਸਾਡੀ ਪਾਰਟੀ ਨੂੰ ਬਦਨਾਮ ਕਰ ਰਹੇ ਸੀ, ਆਮ ਆਦਮੀ ਪਾਰਟੀ ਨੂੰ ਜਿਹੜੇ ਬਦਨਾਮ ਕਰ ਰਹੇ ਸੀ, ਉਹਨਾਂ ਨੂੰ ਇਹ ਸਬਕ ਮਿਲਿਆ ਜੀ ਕਿ ਲੋਕ ਸਾਡੇ ਨਾਲ ਆ ਜੀ, ਪਾਰਟੀ ਦੇ ਨਾਲ ਆ ਲੋਕ।
ਲਿਆਵਾਂ।
ਹਾਂ,
Gidharbha ਦੇ ਲੋਕਾਂ ਨੂੰ ਆਖਿਰ ਚ ਕੀ ਕਹਿਣਾ ਚਾਹੁੰਦੇ?
ਬਾਈ ਜੀ, ਕੁਰਸੀਆਂ
ਚਲੋ ਬਾਈ ਜੀ, ਕੁਰਸੀਆਂ ਤੇ
thank you, thank you, thank you, thank you. ਦਿਨ ਰਾਤ ਕਰਦਾ ਰਵਾਂ, ਕਰੋੜਾਂ ਵਾਰੀ ਸ਼ੁਕਰ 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 ਸ਼ੁਕਰ, ਉਹ ਵੀ ਥੋੜਾ ਪੈ ਜੂ ਇਹਨਾਂ ਦੇ ਅੱਗੇ।
ਆਜੋ ਬਾਈ।